ਗੁਰਦਾਸਪੁਰ ਦੇ ਨਿੱਜੀ ਹਸਪਤਾਲ ਵਿੱਚ ਪੱਥਰੀ ਦੇ ਆਪਰੇਸ਼ਨ ਲਈ ਦਾਖਲ ਹੋਏ ਮਰੀਜ਼ ਆਸ਼ੂਤੋਸ਼ ਮਹਾਜਨ ਨੂੰ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਜ਼ਿੰਦਾ ਹੋਣ ਦਾ ਦਾਅਵਾ ਕੀਤਾ ਸੀ, ਪਰ ਉਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਅੱਜ ਸਵੇਰੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਨੇ ਆਸ਼ੂਤੋਸ਼ ਦੀ ਮ੍ਰਿਤਕ ਦੇਹ ਸਮੇਤ ਮੁੜ ਤੋਂ ਹਸਪਤਾਲ ਦੇ ਬਾਹਰ ਧਰਨੇ ਤੇ ਬੈਠੇ ਨੇ। ਦੂਜੇ ਪਾਸੇ ਪਰਿਵਾਰ ਦੀ ਹਿਮਾਇਤ ਵਿੱਚ ਆਏ ਸੈਂਕੜੇ ਸਮਾਜਿਕ ਆਗੂਆਂ ਜਿਹੜਾ ਹੈ ਉਹਨਾਂ ਨੇ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬੱਬਰੀ ਨਾਕੇ ਤੇ ਜਾਮ ਲਗਾ ਦਿੱਤਾ ਹੈ ਤੇ ਦੋਸ਼ ਲਗਾ ਰਹੇ ਨੇ ਕਿ ਪਰਿਵਾਰ ਨੂੰ ਨੌਜਵਾਨ ਦੇ ਬਚਣ ਦੀ ਉਮੀਦ ਦਿਖਾ ਕੇ ਵਰਗਲਾਇਆ ਗਿਆ ਤੇ ਲਾਸ਼ ਸਮੇਤ ਅੰਮ੍ਰਿਤਸਰ ਭੇਜ ਦਿੱਤਾ ਗਿਆ, ਜਦਕਿ ਆਸ਼ੂਤੋਸ਼ ਦੀ ਮੌਤ ਗੁਰਦਾਸਪੁਰ ਵਿੱਚ ਹੀ ਹੋ ਚੁੱਕੀ ਸੀ। ਤੇ ਦੋਸ਼ ਲਗਾ ਰਿਹਾ ਅ, ਦੋਸ਼ ਲਗਾਇਆ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਿੱਜੀ ਹਸਪਤਾਲ ਦੇ ਡਾਕਟਰਾਂ ਦੇ ਉੱਤੇ ਕਿ ਉਹਨਾਂ ਨੇ ਆਪਣੀ ਗਲਤੀ ਲੁਕਾਉਣ ਦੇ ਲਈ ਇਹ ਡਰਾਮਾ ਜਿਹੜਾ ਉਹ ਰਚਿਆ। ਤੇ ਇੱਥੇ ਇਹ ਵੀ ਦੱਸ ਦਈਏ ਕਿ ਆਸ਼ੂਤੋਸ਼ ਦੇ ਦੋ ਛੋਟੇ-ਛੋਟੇ ਬੱਚੇ ਨੇ, ਜਿਨ੍ਹਾਂ ਵਿੱਚੋਂ ਵੱਡੀ ਲੜਕੀ ਜੋ ਕਿ ਕਰੀਬ ਬਾਰਾਂ ਸਾਲ ਦੀ ਹੈ ਤੇ ਗੰਭੀਰ ਬਿਮਾਰੀ ਦੇ ਨਾਲ ਪੀੜਿਤ ਹੈ, ਹਰ ਦੋ ਤਿੰਨ ਮਹੀਨੇ ਬਾਅਦ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਤੇ ਦੂਜੇ ਪਾਸੇ ਆਸ਼ੂਤੋਸ਼ ਦੇ ਪਰਿਵਾਰਕ ਅ, ਪਰਿਵਾਰ ਦੇ ਵਿੱਚ ਇਕਲੌਤਾ ਹੀ ਆਸ਼ੂਤੋਸ਼ ਸੀ ਜੋ ਕਮਾ- ਅ, ਕਮਾਉਣ ਵਾਲਾ ਸੀ ਤੇ ਆਪਣੀ ਪਤਨੀ, ਦੋ ਬੱਚਿਆਂ ਤੇ ਛੋਟੇ ਭਰਾ ਤੇ ਬਜ਼ੁਰਗ ਮਾਂ ਨੂੰ ਅ, ਜਿਹੜਾ ਹੈ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਆਸ਼ੂਤੋਸ਼ ਦੇ ਉੱਤੇ ਹੀ ਸੀ। ਦੂਜੇ ਪਾਸੇ ਡਾਕਟਰ ਮਨਜੀਤ ਸਿੰਘ ਬੱਬਰ ਦਾ ਕਹਿਣਾ ਹੈ ਕਿ ਮਰੀਜ਼ ਦੀ ਜਾਂਚ ਕਰਨ ਵਾਲੀ ਟੀਮ ਨੇ ਵੀ ਮੰਨਿਆ ਹੈ ਕਿ ਅੰਮ੍ਰਿਤਸਰ ਜਾਣ ਤੋਂ ਪਹਿਲਾਂ ਤੱਕ ਮਰੀਜ਼ ਜਿਹੜਾ ਹੈ ਉਹ ਜ਼ਿੰਦਾ ਹਾਲਤ ਦੇ ਵਿੱਚ ਸੀ ਤੇ ਇਸ ਲਈ ਇਲਾਜ ਵਿੱਚ ਕੋਈ ਅਣਗਹਿਲੀ ਜਿਹੜੀ ਹੈ ਉਹ ਨਹੀਂ ਹੋਈ ਹੈ। ਮਰੀਜ਼ ਦੀ ਮੌਤ ਅ, ਅਧਰੰਗ ਅਟੈਕ ਦੇ ਨਾਲ ਹੋਈ ਹੈ ਤੇ ਦੱਸ ਦਈਏ ਉੱਥੇ ਹੀ ਹਾਈਵੇ ਤੇ ਧਰਨੇ ਦੇ ਕਾਰਨ ਚਾਰੋਂ ਪਾਸੇ ਦਸ ਦਸ ਕਿਲੋਮੀਟਰ ਲੰਬੇ ਜਾਮ ਜਿਹੜੇ ਨੇ ਉਹ ਲੱਗ ਗਏ ਨੇ ਅਤੇ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ।
ਕੱਲ ਵੀ ਇਹੀ ਦੱਸਿਆ ਸੀ ਕਿ ਮੇਰੇ ਘਰ ਵਾਲੇ ਦੇ ਸਿਰਫ ਇੱਕ ਛੋਟੀ ਜਿਹੀ ਸਟੋਨ ਸੀ, ਜਿਹਦੇ ਕਰਕੇ ਆਪਾਂ ਇੱਥੇ ਆਪਰੇਸ਼ਨ ਕਰਵਾਉਣ ਲਈ ਆਏ ਆ। ਆਪਰੇਸ਼ਨ ਤੋਂ ਬਾਅਦ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗਲਤ ਇੰਜੈਕਸ਼ਨ ਲਾ ਕੇ ਉਹਨੂੰ ਪੱਚੀ ਦੀ ਰਾਤ ਹੀ ਇਹਨਾਂ ਨੇ ਖਤਮ ਕਰਤਾ ਸੀ ਤੇ ਮੈਨੂੰ ਕਿਹਾ ਗਿਆ ਕਿ ਉਹ ਹੈਗਾ ਵਾ, ਉਹਦੇ ਸਾਹ ਹੈਗੇ ਆ, ਜਿਵੇਂ ਜਦੋਂ ਕਿ ਉਹਨਾਂ ਦੇ ਸਾਹ ਖਤਮ ਹੋ ਚੁੱਕੇ ਸੀ। ਕੱਲ ਮੈਨੂੰ ਇੰਨਾ ਇਮੋਸ਼ਨਲ ਕਰ ਕਰਕੇ ਕਰ ਕਰਕੇ ਇਹਨਾਂ ਨੇ ਇੱਥੋਂ ਭੇਜ ਦਿੱਤਾ ਕਿ ਉਹਦੇ ਸਾਹ ਹੈਗੇ ਆ। ਅਸੀਂ ਜਿੱਦਾਂ ਉੱਥੇ ਪਹੁੰਚੇ ਆ ਭਾਜੀ, ਡਾਕਟਰ ਨੇ ਜਾਂਦੇ ਕਹਿ ਦਿੱਤਾ ਵੀ ਇਹ ਹੈ ਨਹੀਂ ਆ, ਫਿਰ ਵੀ ਆਪਾਂ ਸਵੇਰ ਤੱਕ ਇੱਕ ਟਰਾਈ ਲੈਂਦੇ ਆ। ਸਵੇਰੇ ਵੈਂਟੀਲੇਟਰ ਤੋਂ ਲਾਉਣ ਦੀ ਦੇਰ ਆ ਭਾਜੀ, ਉਹਨਾਂ ਦੇ ਸਾਹ ਮੁੱਕ ਗਏ, ਉਹਨਾਂ ਦਾ ਦਿਲ ਫੇਰ ਰੁਕ ਗਿਆ। ਮੈਂ ਮੈਨੂੰ ਸਮਝ ਨਹੀਂ ਆਉਂਦੀ ਭਾਜੀ, ਬਸ ਮੈਂ ਇਹੀ ਕਵਾਂਗੀ ਕਿ ਇਹਨੂੰ ਜਿੰਨੀ ਹੋ ਸਕਦੀ ਹੈ ਨਾ ਸਜ਼ਾ ਦੋ। ਜੇ ਮੇਰਾ ਬੰਦਾ ਨਹੀਂ ਰਿਹਾ ਤੇ ਇਹ ਵੀ ਨਹੀਂ ਰਹਿਣਾ ਚਾਹੀਦਾ ਸਰ, ਤੇ ਨਹੀਂ ਰਹਿਣਾ ਚਾਹੀਦਾ।
ਹਸਪੀਟਲ ਬੰਦ ਕਰਾਓ ਇਹਦਾ। ਮੈਡੀਸਿਟੀ ਹਸਪੀਟਲ ਹੈ, ਹਸਪੀਟਲ ਦੱਸੋ ਕਿਹੜਾ?
ਹਸਪੀਟਲ ਮੈਡੀਸਿਟੀ ਭਾਜੀ।
ਮੈਡੀਸਿਟੀ ਹਸਪੀਟਲ।
ਗੁਰਦਾਸਪੁਰ ਮੈਡੀਕਲ। ਕੀ ਕੀ ਚਾਹੁੰਦੇ ਹੋ, ਕੀ ਮੰਗ ਹੈ ਜੀ ਤੁਹਾਡੀ?
ਦੇਖੋ ਭਾਜੀ, ਮੇਰਾ ਬੰਦਾ ਚਲ ਗਿਆ, ਮੈਂ ਕੀ ਮੰਗਾਂਗੀ, ਤੁਸੀਂ ਆਪ ਦੱਸੋ। ਇੱਕ ਮੁਰਦਾ ਇਨਸਾਨ ਹੈ, ਕਹੀ ਜਾਂਦੇ ਆ ਕਿ ਉਹ ਜ਼ਿੰਦਾ ਵਾ, ਇੱਕ ਵੈਂਟੀਲੇਟਰ ਲਾ ਕੇ, ਇੱਕ ਝੂਠ ਬੋਲ ਕੇ। ਪਹਿਲਾਂ ਉਹਨੂੰ ਗਲਤ ਇੰਜੈਕਸ਼ਨ ਲਾ ਕੇ ਇਹਨੇ ਮਾਰ ਦਿੱਤਾ, ਫਿਰ ਕਹਿ ਦਿੱਤਾ ਗਿਆ ਕਿ ਉਹ ਹੈਗਾ ਵਾ ਸਰ। ਕੱਲ ਸਾਰੇ ਕਹਿੰਦੇ ਸੀ ਕਿ ਉਹ ਹੈ ਨਹੀਂ। ਇਹਨਾਂ ਨੇ ਮੈਨੂੰ ਅੰਦਰ ਬੁਲਾ ਕੇ, ਸਰਕਾਰੀ ਹਸਪੀਟਲ ਤੋਂ ਟੀਮ ਆਈ, ਉਹਨਾਂ ਨੇ ਵੀ ਝੂਠ ਬੋਲਿਆ ਵੀ ਇਹਨਾਂ ਦੇ ਸਾਹ ਚੱਲਣ ਦੇ, ਜਦ ਕਿ ਉਹਨਾਂ ਦੇ ਸਾਹ ਹੈ ਨਹੀਂ। ਉਹ ਸਿਰਫ ਇੱਕ ਮਸ਼ੀਨਾਂ ਨਾਲ ਜੋ ਵੀ ਇਹਨਾਂ ਨੇ ਕੀਤੇ ਦਾ ਸੀ ਉਹੀ ਸੀ।
ਡਾਕਟਰ ਕੇਡੀ ਵੀ ਮਿਲੇ ਦਾ ਉਹਨਾਂ ਨਾਲ, ਡਾਕਟਰ ਕੇਡੀ ਵੀ ਮਿਲੇ ਦਾ ਉਹਨਾਂ ਨਾਲ।
ਇੱਥੋਂ ਇਹਨਾਂ ਨੇ ਕਿਹੜੇ ਹਸਪਤਾਲ ਦਾ ਰੈਫਰ ਕੀਤਾ ਸੀ?
ਨਹੀਂ ਨਹੀਂ,
ਕਹੋ।
ਕਿਹੜੇ ਕਿਹੜੇ ਹਸਪਤਾਲ ਇੱਥੋਂ ਰੈਫਰ ਕੀਤਾ?
ਫਿਰ ਆਪਾਂ ਉੱਥੇ ਇੱਥੋਂ ਆਪਾਂ ਕੇਡੀ ਹਸਪੀਟਲ ਗਏ ਆ, ਉਹਨਾਂ ਨੇ ਸਾਨੂੰ ਜਾਂਦੇ ਕਹਿਤਾ ਕਿ ਤੁਹਾਡਾ ਬੰਦਾ ਬਹੁਤ ਸੀਰੀਅਸ ਆ, ਦੋ ਤਿੰਨ ਪਰਸੈਂਟ ਆ ਸਿਰਫ, ਤੇ ਤੁਸੀਂ ਆਪਾਂ ਸਵੇਰੇ ਵੇਖ ਲਾਂਗੇ। ਮਤਲਬ ਉਹ ਹੈ ਹੀ ਨਹੀਂ। ਸਵੇਰੇ ਵੀ ਜਦੋਂ ਮੈਂ ਆਪਾਂ ਉਹਨਾਂ ਨੂੰ ਕਿਹਾ, ਉਹ- ਉਹਨਾਂ ਨੇ ਵੈਂਟੀਲੇਟਰ ਤੋਂ ਜਿੱਦਾਂ ਲਾਇਆ, ਲਾਉਣ ਦੀ ਦੇਰ ਆ, ਉਹਨਾਂ ਦੇ ਸਾਹ ਹੀ ਮੁੱਕ ਗਏ।
ਉਹ ਪਹਿਲਾਂ ਤਾਂ ਮਰਿਆ ਸੀ ਇਹ ਸਭ।
ਪਹਿਲਾਂ ਦਾ ਮਰੇ ਦੇ ਹੀ ਤੇ ਉਹ ਸਾਹ, ਹਾਂ, ਇਹ ਸਾਰੇ ਇੱਥੇ ਇਹਨਾਂ ਨੇ ਝੂਠ ਬੋਲਿਆ ਵੀ ਸਾਹ ਹੈਗੇ, ਸਾਹ ਹੈ ਨਹੀਂ, ਇੱਥੋਂ ਹੀ ਮਰੇ ਦਾ ਸੀ ਮੇਰਾ ਆਸ਼ੂ।
ਸਭ। ਹਾਂ।
ਇਹਨਾਂ ਨੇ ਇੱਥੋਂ ਝੂਠ ਬੋਲ ਕੇ ਸਾਨੂੰ ਭੇਜਿਆ। ਹੁਣ ਵੀ ਆਸ਼ੂ ਨੂੰ ਮੈਂ ਜਿੱਦਾਂ ਇੱਥੋਂ ਲੈ ਕੇ ਗਈ ਹਾਂ, ਉੱਦਾਂ ਇਹਨੂੰ ਮੈਂ ਵਾਪਸ ਲੈ ਕੇ ਆਈ ਹਾਂ। ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਸਰ, ਇੱਥੇ ਪਰਚਾ ਹੋਣਾ ਚਾਹੀਦਾ ਬਸ। ਮੇਰੇ ਦੋ ਛੋਟੇ ਛੋਟੇ ਬੱਚੇ ਸਰ, ਮੈਂ ਹਾਲੇ ਤੱਕ ਆਪਣੇ ਬੱਚਿਆਂ ਨੂੰ ਐਵੇਂ ਨਹੀਂ ਦੱਸਿਆ ਕਿ ਉਹਦੇ ਪਾਪਾ ਕਿੱਥੇ ਆ। ਉਹ ਮੈਨੂੰ ਪੁੱਛਦੇ ਪਏ ਆ, ਮੰਮਾ ਵੀਡੀਓ ਕਾਲ 'ਚ ਪਾਪਾ ਨਾਲ ਗੱਲ ਕਰਾਓ। ਮੈਂ ਉਹਨਾਂ ਦੀ ਗੱਲ ਨਹੀਂ ਕਰਾ ਸਕਦੀ ਸਰ, ਨਹੀਂ ਕਰਾ ਰਹੀ ਮੈਂ, ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਰਦਾਸਪੁਰ ਦੇ ਵਿੱਚ ਘਟਨਾ ਵਾਪਰੀ ਆ ਕਿ ਹਸਪੀਟਲ ਮੈਡੀਸਿਟੀ ਦੇ ਵਿੱਚ ਇੱਕ ਜੋ ਹੈ ਇਲਾਜ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋਈ ਆ, ਇਹ ਜਿਹੜੀ ਘਟਨਾ ਬਹੁਤ ਹੀ ਜ਼ਿਆਦਾ ਨਿੰਦਨਯੋਗ ਆ ਵੀ ਡਾਕਟਰਾਂ ਦੀ ਅਣਗਹਿਲੀ ਕਰਕੇ ਸਾਡੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ। ਅਸੀਂ ਸਭ ਤੋਂ ਪਹਿਲਾਂ ਤੇ ਇਸ ਘਟਨਾ ਦਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਜੋ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਾਰੇ ਹੀ ਸ਼ਹਿਰ ਨੇ ਇਕੱਠਿਆਂ ਹੋ ਕੇ ਜਿਹੜੀ ਕੱਲ ਰੋਸ ਪ੍ਰਦਰਸ਼ਨ ਦੀ ਕਾਲ ਦਿੱਤੀ ਆ ਸ਼ਹਿਰ ਨੂੰ ਬੰਦ ਕਰਨ ਦੀ, ਉਹਦਾ ਵੀ ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਵੀ ਦਿੰਨੇ ਆ ਕਿ ਇਹਦੇ ਵਿੱਚ ਜੋ ਬਣਦਾ ਜਿਹੜਾ ਪਰਚਾ ਆ, ਉਹ ਸਿੱਧਾ ਹਸਪੀਟਲ ਦੀ ਮੈਨੇਜਮੈਂਟ ਦੇ ਉੱਪਰ, ਉਹਨਾਂ ਸੰਬੰਧਿਤ ਡਾਕਟਰਾਂ ਦੇ ਉੱਪਰ ਬਾਈ ਨੇਮ ਪਰਚਾ ਹੋਣਾ ਚਾਹੀਦਾ ਆ। ਨਹੀਂ ਤੇ ਇਹ ਜਿਹੜਾ ਸੰਘਰਸ਼ ਸ਼ਹਿਰ ਦੇ ਵਾਸੀ ਕਰ ਰਹੇ ਨੇ, ਅਸੀਂ ਪੂਰਨ ਤੌਰ ਤੇ ਉਹਦੇ ਨਾਲ ਆ। ਸਾਡੀ ਯੂਨੀਅਨ, ਸਾਡੇ ਜਿੰਨੇ ਵੀ ਸ਼ਹਿਰ ਦੇ ਪਿੰਡਾਂ ਦੇ ਵਾਸੀ ਨੇ, ਇਸ ਦਾ ਸਮਰਥਨ ਕਰਦੇ ਆ ਔਰ ਜੇਕਰ ਪ੍ਰਸ਼ਾਸਨ ਨੇ ਇਹਦੇ ਵਿੱਚ ਕੋਈ ਢਿੱਲ ਮੱਠ ਵੀ ਕੀਤੀ ਤੇ ਉਹਦਾ ਜਿਹੜਾ ਤਿੱਖਾ ਜਿਹੜਾ ਸੰਘਰਸ਼ ਆ ਪ੍ਰਸ਼ਾਸਨ ਨੂੰ ਝੇਲਣਾ ਪੈ ਸਕਦਾ। ਸੋ ਪਿਛਲੇ ਕੁਝ ਦਿਨ ਵੀ, ਬੀਤੇ ਕੁਝ ਦਿਨ ਪਹਿਲਾਂ ਵੀ ਇੱਕ ਨਿੱਜੀ ਹਸਪੀਟਲ ਦੇ ਵਿੱਚ ਪੰਡੋਰੀ ਰੋਡ ਦੇ ਉੱਪਰ ਵੀ ਇੱਕ ਮਹਿਲਾ ਦੇ ਨਾਲ ਇਸ ਤਰ੍ਹਾਂ ਦੀ ਅਣਗਹਿਲੀ ਕੀਤੀ ਗਈ ਸੀ। ਉੱਥੇ ਵੀ ਫਿਰ ਜਿਹੜਾ ਪਰਿਵਾਰ ਦੇ ਨਾਲ ਤੇ ਡਾਕਟਰਾਂ ਦੇ ਵਿੱਚ ਸਹਿਮਤੀ ਬਣੀ ਸੀ ਤੇ ਸਾਰਾ ਹੀ ਜਿਹੜਾ ਖਮਿਆਜਾ ਆ, ਜਿਹੜਾ ਇਲਾਜ ਆ, ਉਹ ਇੱਕ ਨਿੱਜੀ ਹਸਪੀਟਲ ਨੇ ਡਾਕਟਰਾਂ ਨੇ ਭਰਨ ਦੀ ਜ਼ਿੰਮੇਵਾਰੀ ਚੁੱਕੀ ਸੀ। ਪਰ ਪਤਾ ਨਹੀਂ ਬਾਰ-ਬਾਰ ਕਿਉਂ ਇਸ ਤਰ੍ਹਾਂ ਦੇ ਜਿਹੜੀਆਂ ਘਟਨਾਵਾਂ ਨੇ ਉਹ ਗੁਰਦਾਸਪੁਰ ਦੇ ਵਿੱਚ ਹਸਪੀਟਲਾਂ 'ਚ ਵੱਡੀ ਗਿਣਤੀ ਵਿੱਚ ਵਾਪਰ ਰਹੀਆਂ ਨੇ, ਜਿੱਥੇ ਕਿਤੇ ਲੋਕਾਂ ਨੂੰ ਇਹ ਉਮੀਦ ਹੁੰਦੀ ਆ ਵੀ ਡਾਕਟਰ ਸਾਡੇ ਫਰਿਸ਼ਤੇ ਨੇ, ਵੀ ਇਹ ਸਾਡਾ ਸਹੀ ਤਰੀਕੇ ਨਾਲ ਇਲਾਜ ਕਰਨਗੇ, ਪਰ ਅੱਜ ਇਹ ਮੈਂ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਕਰਾਂਗਾ ਵੀ ਇਹ ਇੱਕ ਸਿੱਧੇ ਤੌਰ ਤੇ ਬਿਜ਼ਨਸ ਬਣ ਚੁੱਕਿਆ। ਲੋਕਾਂ ਨੂੰ ਡਰਾਇਆ ਜਾਂਦਾ ਆ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕੀਤਾ ਜਾਂਦਾ ਤੇ ਇੱਕ ਜਿਹੜਾ ਇਲਾਜ ਆ ਉਹਨੂੰ ਬਿਜ਼ਨਸ ਦੇ ਤੌਰ ਤੇ ਵਿੱਚ ਲਿਆ ਕੇ ਉਹਦੇ ਤੋਂ ਵੱਡੇ ਮੁਨਾਫੇ ਕੱਢੇ ਜਾ ਰਹੇ ਨੇ। ਮੈਂ ਤੇ ਅਪੀਲ ਕਰਾਂਗਾ ਵੀ ਕੁਝ ਨਾ ਕੁਝ ਇਨਸਾਨੀਅਤ ਨੂੰ ਕਾਇਮ ਰੱਖੋ, ਕੁਝ ਨਾ ਕੁਝ ਆਪਣੇ ਅੰਦਰ ਦਾ ਜਿਹੜੀ ਆ ਜ਼ਮੀਰ ਆ ਉਸ ਨੂੰ ਵੀ ਜਗਾਓ, ਇਸ ਲੋਕਾਂ ਦੀ ਲੁੱਟ ਨੂੰ ਜਿਹੜਾ ਆ ਬੰਦ ਕਰੋ। ਤੇ ਮੈਂ ਪ੍ਰਸ਼ਾਸਨ ਨੂੰ ਵੀ ਆਖਰ 'ਚ ਬੇਨਤੀ ਕਰਦਾ ਵੀ ਅਸੀਂ ਇਸ ਬੰਦ ਦੀ ਕਾਲ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ, ਅਸੀਂ ਪਰਿਵਾਰ ਦੇ ਨਾਲ ਆ। ਜਲਦ ਤੋਂ ਜਲਦ ਜਿਹੜਾ ਆ ਉਹ ਪਰਚਾ ਦਰਜ ਕੀਤਾ ਜਾਵੇ। ਮੈਂ ਖੁਦ ਪਿਛਲੇ ਲਗਭਗ ਚਾਰ ਦਿਨਾਂ ਤੋਂ ਔਰ ਅਗਲੇ ਇੱਕ ਹਫ਼ਤਾ ਪੂਰਾ ਗੁਰਦਾਸਪੁਰ ਸ਼ਹਿਰ ਤੋਂ ਬਾਹਰ ਆ, ਜਿਸ ਕਰਕੇ ਮੈਂ ਆਪ ਸਰੀਰਕ ਤੌਰ ਤੇ ਸ਼ਾਮਲ ਨਹੀਂ ਹੋ ਸਕਦਾ, ਪਰ ਸਾਡੇ ਜਿੰਨੇ ਵੀ ਮੈਂਬਰ ਨੇ ਉਹ ਪੂਰੇ ਇਸ ਜੋ ਵੀ ਪ੍ਰੋਟੈਸਟ, ਜੋ ਵੀ ਸਾਂਝੇ ਤੌਰ ਤੇ ਜੋ ਵੀ ਸੰਘਰਸ਼ ਰੱਖਿਆ ਜਾਵੇਗਾ, ਉਸ ਦੇ ਵਿੱਚ ਅਸੀਂ ਪੂਰਾ ਸਮਰਥਨ ਕਰਾਂਗੇ। ਧੰਨਵਾਦ।
ਇਹ ਵੇਖੋ, ਜਿਹੜੀ ਕੱਲ ਦੀ ਦੋ ਦਿਨ ਪਹਿਲਾਂ ਦੀ ਬੱਚੇ ਦੀ ਮੌਤ ਹੋ ਗਈ ਆਸ਼ੂ ਦੀ, ਇਹ ਡਾਕਟਰ ਝੂਠ ਬੋਲ ਰਿਹਾ ਸੀਗਾ ਮਨਜੀਤ ਬੱਬਰ ਕਿ ਬੱਚਾ ਜੀਂਦਾ, ਇਹਨੂੰ ਅੰਮ੍ਰਿਤਸਰ ਭੇਜ ਦਿਓ, ਅਸੀਂ ਬਚਾ ਦਾਂਗੇ। ਅਸੀਂ ਡਾਕਟਰਾਂ ਦਾ ਬੋਰਡ ਬਿਠਾਇਆ, ਇਹ ਬਿਲਕੁਲ ਝੂਠ ਗੱਲ ਨਿਕਲੀ, ਬੱਚਾ ਇੱਥੇ ਹੀ ਮਰ ਗਿਆ ਸੀਗਾ। ਜਦੋਂ ਅੰਮ੍ਰਿਤਸਰ ਬੱਚਾ ਗਿਆ, ਅੰਮ੍ਰਿਤਸਰ ਦੇ ਡਾਕਟਰਾਂ ਨੇ ਕਿਹਾ ਕਿ ਇਹ ਤੇ ਆਲਰੇਡੀ ਮਰਿਆ ਹੋਇਆ। ਰਾਤ ਦੇ ਦੋ ਵਜੇ ਉਹਨਾਂ ਕਿਹਾ ਵਾਪਸ ਲੈ ਜਾਓ। ਸਾਨੂੰ ਬੇਟੀ ਦਾ ਫੋਨ ਆਇਆ ਆਸ਼ੂ ਦੀ ਵਾਈਫ ਦਾ, ਅਸੀਂ ਕਿਹਾ ਵੀ ਰਾਤ ਨਾ ਪੁੱਤਰ, ਹੁਣ ਸਵੇਰੇ ਲੈ ਕੇ ਆਓ। ਸਵੇਰੇ ਨੌ ਵਜੇ ਦਾ ਜਿਹੜਾ ਨਿਰੰਤਰ ਧਰਨਾ ਇੱਥੇ ਆ, ਵੇਖੋ ਕੈਮਰਾਮੈਨ ਜੀ ਵੇਖੋ, ਇੱਧਰ ਲਾਸ਼ ਲਾਸ਼ ਪਈ ਹੈ ਸੜਕ ਤੇ। ਲਾਸ਼ ਸੜਕ ਤੇ ਰੱਖ ਕੇ ਅਸੀਂ ਨੌ ਵਜੇ ਦਾ ਧਰਨਾ ਦੇ ਰਹੇ ਹਾਂ। ਵੇਖੋ ਸੰਗਤ ਦਾ ਇਕੱਠ ਕਿੰਨਾ, ਕਿੰਨੀ ਦੁਨੀਆ ਖਰਾਬ ਹੋ ਰਹੀ ਆ, ਲੇਕਿਨ ਗੁਰਦਾਸਪੁਰ ਦੇ ਪ੍ਰਸ਼ਾਸਨ ਤੇ ਕੋਈ ਵੀ ਸਿਰ ਤੇ ਜੂੰ ਨਹੀਂ ਸਰਕ ਰਹੀ। ਇਹਨਾਂ ਨੂੰ ਦੇਰ ਰਾਤ ਧਰਨਾ ਜਾਰੀ ਰਹੇਗਾ।
ਦੇਰ ਰਾਤ ਦੇਰ ਰਾਤ ਧਰਨਾ ਜਾਰੀ ਹੈ ਜੀ।
ਹੋਰ ਵੀ ਜਥੇਬੰਦੀਆਂ ਨੂੰ ਕਾਲ ਕੀਤਾ ਗਿਆ, ਪਿੰਡਾਂ ਦੇ ਲੋਕ ਟਰਾਲੀਆਂ ਟਰੈਕਟਰਾਂ ਦੇ ਇੱਥੇ ਆ ਰਹੇ ਨੇ। ਸ਼ਹਿਰ ਵਾਸੀ ਜਿਹੜੇ ਦੁਕਾਨਦਾਰ ਸੀਗੇ, ਉਹਨਾਂ ਦੀ ਦੁਕਾਨਾਂ ਬੰਦ ਕਰਨ ਦਾ ਇਹ ਓਨਾ ਚਿਰ ਤੱਕ ਜਾਰੀ ਰਹੇਗਾ ਜਿੰਨਾ ਚਿਰ ਤੱਕ ਡਾਕਟਰ ਮਨਜੀਤ ਬੱਬਰ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ, ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ ਤੇ ਨਾਲੇ ਉਹਦਾ ਜਿਹੜਾ ਹਸਪਤਾਲ ਸੀਲ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜਾ ਇਨਸਾਫ ਦੀ ਜਿਹੜੀ ਲੜਾਈ ਜਾਰੀ ਰਹੇਗੀ।
ਧਰਨਾ ਕਦ ਤੱਕ ਜਾਰੀ ਰਹੇਗਾ ਸਾਰੇ?
ਸਵੇਰੇ ਦੁਕਾਨਾਂ ਬੰਦ ਕਰਾਉਣ ਦਾ ਵੀ ਪ੍ਰੋਗਰਾਮ?
ਸਵੇਰੇ ਗੁਰਦਾਸਪੁਰ ਦੇ ਵਪਾਰ ਮੰਡਲ ਦਰਸ਼ਨ ਮਹਾਜਨ ਜੀ ਨੇ ਇੱਥੇ ਸਾਰਿਆਂ ਨੂੰ ਮੈਸੇਜ ਦੇਤਾ, ਕੱਲ ਜਿਹੜੀਆਂ ਬਾਜ਼ਾਰ ਗੁਰਦਾਸਪੁਰ ਦਾ ਦੁਕਾਨਾਂ ਬੰਦ ਰਹਿਣਗੀਆਂ, ਸਾਰਾ ਸ਼ਹਿਰ ਬੰਦ ਰਹੇਗਾ। ਜਿੰਨਾ ਚਿਰ ਤੱਕ ਆਸ਼ੂ ਮਹਾਜਨ ਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਤੱਕ ਇਹ ਧਰਨਾ ਤੇ ਬੰਦ ਦਾ ਸੱਦਾ ਨਿਰੰਤਰ ਜਾਰੀ ਰਹੇਗਾ। ਮੈਂ ਹੋਰ ਵੀ ਸ਼ਹਿਰ ਵਾਸੀਆਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਕਿ ਸਾਰੇ ਜਣੇ ਵੱਧ ਚੜ੍ਹ ਕੇ ਇਸ ਧਰਨੇ 'ਚ ਹਿੱਸਾ ਬਣੋ, ਤਾਂ ਜੋ ਪੰਜਾਬ ਸਰਕਾਰ ਨੂੰ ਪਤਾ ਲੱਗੇ ਕਿ ਲੋਕਾਂ ਦੇ ਨਾਲ ਕਿੰਨਾ ਬੇਇਨਸਾਫੀ ਹੋ ਰਹੀ ਆ। ਗੁਰਦਾਸਪੁਰ ਦਾ ਪ੍ਰਸ਼ਾਸਨ ਇਸ ਕੰਮ ਦੇ ਵਿੱਚ ਬਿਲਕੁਲ ਫੇਲ ਆ। ਮੈਂ ਇਸ ਗੱਲ ਦੀ ਗੁਰਦਾਸਪੁਰ ਦੇ ਪ੍ਰਸ਼ਾਸਨ ਨੂੰ ਵੈਰੀ ਸੇਮ ਕਵਾਂਗਾ। ਬਹੁਤ ਬਹੁਤ ਧੰਨਵਾਦ।
ਦੇਖੋ, ਇਹ ਹੁੰਗਾਰਾ ਤਾਂ ਮਿਲਿਆ ਕਿ ਉਸ ਪਰਿਵਾਰ ਦੇ ਨਾਲ ਬਹੁਤ ਮਾੜਾ ਹੋਇਆ ਵਾ, ਤਾਂ ਹੀ ਲੋਕਾਂ ਦੇ ਮਨਾਂ 'ਚ ਇੰਨੀ ਸਹਿਮਤੀ ਹੈਗੀ ਹੈ ਕਿ ਇੱਕ ਨੌਜਵਾਨ ਮੁੰਡਾ ਤੇਤੀ ਚੌਂਤੀ ਸਾਲ ਦਾ, ਇੱਕ ਇੰਨਾ ਸ਼ਰੀਫ ਮੁੰਡਾ ਜਿਹਦਾ ਕਿ ਕਾਰੋਬਾਰ ਵੀ ਬਹੁਤ ਲਿਮਟਿਡ ਜਿਹਾ ਵਾ, ਰੋਟੀ ਪਾਣੀ ਦਾ ਗੁਜ਼ਾਰਾ ਮਸਾਂ ਕਰਦਾ ਸੀ। ਅੱਜ ਉਸ ਪਰਿਵਾਰ ਦਾ ਇੰਨਾ ਧੱਕਾ ਹੋਇਆ ਵਾ, ਉਹਦੇ ਦੋ ਛੋਟੇ ਛੋਟੇ ਬੱਚੇ ਨੇ ਜਿਹੜੇ ਅਨਾਥ ਹੋ ਗਏ ਨੇ, ਉਹਨਾਂ ਦਾ ਪਾਲਣ ਪੋਸ਼ਣ ਦਾ, ਉਹਨਾਂ ਦੀ ਪੜ੍ਹਾਈ ਦਾ ਤੇ ਉਹਨਾਂ ਦੀ ਜ਼ਿੰਦਗੀ ਦਾ ਇੰਨਾ ਵੱਡਾ ਖਿਲਵਾੜ ਕੀਤਾ ਗਿਆ ਆਸ਼ੂ ਮਹਾਜਨ ਦੇ ਨਾਲ। ਔਰ ਉਸ ਮ- ਆਸ਼ੂ ਦੇ ਨਾਲ ਅੱਜ ਜੋ ਮੇਰੇ ਵਪਾਰੀ ਭਰਾਵਾਂ ਨੇ ਉਸ ਦਿਨ ਉਹਨੂੰ ਇਨਸਾਫ ਦਿਵਾਉਣ ਵਾਸਤੇ ਜੋ ਸਹਿਯੋਗ ਦਿੱਤਾ, ਮੈਂ ਸਿਰ ਝੁਕਾ ਕੇ ਆਪਣੇ ਵਪਾਰੀ ਭਰਾਵਾਂ ਦਾ ਧੰਨਵਾਦ ਵੀ ਕਰਦਾ। ਔਰ ਦਿਲੋਂ ਉਹਨਾਂ ਨੇ ਮੈਂ ਤਾਂ ਇਹਨਾਂ ਤੋਂ ਮੈਂ ਮੇਰੇ ਕੋਲ ਲਫ਼ਜ਼ ਹੀ ਨਹੀਂ, ਮੈਂ ਆਪਣੇ ਵਪਾਰੀ ਭਰਾਵਾਂ ਲਈ ਕੀ ਕਰਦੇ, ਜੋ ਉਹਨਾਂ ਨੇ ਇਹ ਇਹਨਾਂ ਤਗੜਾ ਹੁੰਗਾਰਾ ਦੇ ਕੇ ਆਸ਼ੂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਆਪਣਾ ਆਪਣਾ ਕਾਰੋਬਾਰ ਬੰਦ ਰੱਖਿਆ ਔਰ ਮੈਨੂੰ ਪੂਰਾ ਸਹਿਯੋਗ ਦੇ ਕੇ ਇਹਨਾਂ ਨੇ ਬਹੁਤ ਵੱਡਾ ਮੇਰੇ ਤੇ ਅਹਿਸਾਨ ਹੈ। ਔਰ ਮੈਂ ਉਨੀ ਦੇਰ ਤੱਕ ਇਹ ਸਾਰੇ ਸਾਥੀ ਮੇਰੇ ਨਾਲ ਨੇ, ਮੈਂ ਇਹ ਆਸ਼ੂ ਦੇ ਪਰਿਵਾਰ ਨਾਲ ਹੀ ਜਿੰਨੀ ਦੇਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਉਸ ਪਰਿਵਾਰ ਦੇ ਨਾਲ ਹੈ।
ਮਾਨ ਸਾਹਿਬ, ਧੱਕੇ ਖਾ ਰਹੇ, ਰਾਤ ਨੂੰ ਉੱਥੇ ਬੈਠੇ ਸੜਕਾਂ ਤੇ, ਪਰ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਸਾਥ ਨਹੀਂ ਦੇ ਰਿਹਾ।
ਦੇਖੋ, ਤੁਹਾਡੇ ਸਾਹਮਣੇ ਇਹ ਗੱਲ ਹੋਈ ਹੈ ਕਿ ਕਿਸ ਤਰੀਕੇ ਨਾਲ ਮੌਤ ਹੋ ਚੁੱਕੀ ਬੰਦੇ ਦੀ, ਫਿਰ ਵੀ ਉਸ ਲੇਡੀ ਨੂੰ, ਸਾਡੀ ਬੱਚੀ ਨੂੰ ਇਮੋਸ਼ਨਲ ਕਰਕੇ ਅੰਮ੍ਰਿਤਸਰ ਭੇਜ ਦਿੱਤਾ ਕਦੋਂ ਫਾਹ ਲਾਉਣ ਵਾਸਤੇ ਵੀ ਚਲੋ ਅੰਮ੍ਰਿਤਸਰ ਵਾਲੇ ਤੇ ਫਾਹ ਪੈ ਜਾਏਗਾ, ਜਦੋਂ ਉਹਦੀ ਮੌਤ ਇੱਥੇ ਹੋ ਚੁੱਕੀ ਸੀ। ਔਰ ਬਾਰ-ਬਾਰ ਕਹਿਣ ਦੇ ਬਾਵਜੂਦ ਜੇ ਸਾਡੇ ਕੋਲ ਇੱਕ ਵਾਰੀ ਉਹਦੇ, ਅਹ, ਦਿਖਾ ਦਿਓ ਸ਼ਕਲ ਜੇ ਜਿੰਦਾ ਵਾ ਤੇ ਕਰਨਾ ਹੀ, ਉਹ ਬਿਲਕੁਲ ਨਹੀਂ। ਔਰ ਪ੍ਰਸ਼ਾਸਨ ਦੇ ਨਾਲ ਸਾਡਾ ਇੰਨਾ ਕੁ ਕੱਲ ਤੋਂ ਸਵੇਰ ਤੇ ਸਾਡਾ ਤਾਲਮੇਲ ਚੱਲਦਾ ਪਿਆ, ਲੇਕਿਨ ਕੋਈ ਹੱਲ ਨਹੀਂ ਨਿਕਲਦਾ ਕਰਕੇ ਹੀ ਸਾਨੂੰ ਅੱਜ ਤੇ ਬਹੁਤ ਨਾ ਚਾਹੁੰਦੇ ਹੋਏ ਵੀ ਸਾਨੂੰ ਇਹ ਬੜਾ ਸਖਤ ਸਟੈਂਡ ਲੈਣਾ ਪਿਆ ਵੀ ਆਪਣਾ ਕਾਰੋਬਾਰ ਬੰਦ ਰੱਖੀਏ, ਵਰਨਾ ਅਸੀਂ ਕਾਰੋਬਾਰ ਕਦੀ ਬੰਦ ਕਰਨਾ ਨਹੀਂ ਚਾਹੁੰਦੇ, ਆਪਣਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਪਰ ਕਈ ਵਾਰੀ ਇਹੋ ਜਿਹੀ ਜ਼ਰੂਰਤ ਪੈ ਜਾਂਦੀ ਸਮਾਜ ਦੇ ਵਿੱਚ ਰਹਿੰਦਿਆਂ, ਕੋਈ ਸਮਾਜ ਦਾ ਹਿੱਸਾ ਵਾ, ਅਸੀਂ ਉਹ ਸਮਾਜ ਦੇ ਹਿੱਸੇ ਨੂੰ ਜਿਹੜਾ ਆਸ਼ੂ ਮਹਾਜਨ ਦੀ ਜਿਹੜੀ ਅਮ, ਅਹ, ਮਤਲਬ ਕਹਿੰਦਾ ਵੀ ਨਜਾਇਜ਼ ਜਿਹੜੀ ਕਿ ਅਣਗਹਿਲੀ ਕਰਕੇ, ਜਿਹੜੀ ਉਹਨਾਂ ਦੀ ਕੁਤਾਹੀ ਕਰਕੇ ਦੀ ਮੌਤ ਹੋਈ ਹੈ, ਉਹਦੇ ਕਰਕੇ ਸਾਡੇ ਸਾਰੇ ਵਪਾਰੀਆਂ ਦੇ ਮਨਾਂ ਤੇ ਰੋਸ ਹੈ ਤੇ ਅੱਜ ਸਾਰਿਆਂ ਨੇ ਸਹਿਯੋਗ ਦਿੱਤਾ, ਤੁਹਾਡੇ ਸਾਹਮਣੇ ਹੈ। ਸਾਰਾ ਕਾਰੋਬਾਰ ਲੋਕੀ ਬੰਦ ਰੱਖ ਕੇ ਤੇ ਸਾਰੇ ਅਸੀਂ ਬੱਬਰੀ ਬਾਈਪਾਸ ਤੇ ਜਾ ਰਹੇ ਹਾਂ। ਉੱਥੇ ਜਾ ਕੇ ਆਪਾਂ ਜੋ ਸਾਡਾ ਅਹ, ਕੋਈ ਫੈਸਲਾ ਹੋਏਗਾ ਉਹ ਫਿਰ ਆਪਾਂ ਇਹਨਾਂ ਨੂੰ ਦਵਾਂਗੇ। ਆਪਾਂ ਇਹਨਾਂ ਦੇ ਨਾਲ ਹੈ, ਪਰਿਵਾਰ ਦੇ ਨਾਲ ਹੈ।
ਠੀਕ ਹੈ ਪ੍ਰਧਾਨ।